ਉਮਰ ਦੇ ਜਿਸ ਪੜਾਅ ਦੇ ਵਿੱਚ ਆ ਕੇ ਲੋਕ ਜੀਣ ਦੀ ਆਸ ਛੱਡ ਦਿੰਦੇ ਨੇ, ਉਸ ਪੜਾਅ ਦੇ ਵਿੱਚ ਆ ਕੇ ਸਰਦਾਰ fauja singh ਨੇ ਦੌੜਨਾ ਸ਼ੁਰੂ ਕੀਤਾ। ਦੱਸਿਆ ਜਾਂਦਾ ਹੈ ਕਿ ਉਮਰ ਦੇ ਪਹਿਲੇ ਪੰਜ ਸਾਲ ਸਰਦਾਰ fauja singh ਚੱਲ ਨਹੀਂ ਸੀ ਸਕੇ, ਕਿਉਂਕਿ ਇਹਨਾਂ ਦੀਆਂ ਲੱਤਾਂ ਤੇ ਪੈਰ ਬਹੁਤ ਕਮਜ਼ੋਰ ਸਨ। ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਮੈਰਾਥਨ ਦੇ ਵਿੱਚ ਦੌੜਨਾ ਸ਼ੁਰੂ ਕੀਤਾ ਅਤੇ ਸੌ ਸਾਲ ਦੀ ਉਮਰ ਦੇ ਵਿੱਚ ਆ ਕੇ ਰਿਕਾਰਡ ਕਾਇਮ ਕਰ ਦਿੱਤਾ। ਇੱਕ ਸੌ ਚੌਦਾਂ ਸਾਲ ਦੀ ਉਮਰ ਤੱਕ ਬਿਲਕੁਲ ਤੰਦਰੁਸਤ ਰਹੇ ਅਤੇ ਫਿਰ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਸਰਦਾਰ fauja singh ਦਾ ਜਨਮ punjab ਦੇ ਵਿੱਚ ਹੋਇਆ, ਪਰ ਉਹ ਪਿਛਲੇ ਕੁਝ ਸਾਲਾਂ ਤੋਂ ਯੂਕੇ ਵਿੱਚ ਰਹਿ ਰਹੇ ਸਨ। ਇਸ ਸਮੇਂ ਉਹ punjab ਆਪਣੇ ਘਰ ਵਾਪਸ ਆਏ ਹੋਏ ਸਨ ਅਤੇ ਦੁਪਹਿਰ ਦੇ ਤਿੰਨ ਵਜੇ ਉਹਨਾਂ ਦੇ ਘਰ ਦੇ ਕਰੀਬ ਹੀ ਇੱਕ ਕਾਰ ਨੇ ਆ ਕੇ ਉਹਨਾਂ ਨੂੰ ਟੱਕਰ ਮਾਰੀ ਤੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਹੀ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਗੱਡੀ ਕਿਹੜੀ ਸੀ, ਇਸ ਗੱਡੀ ਦਾ ਮਾਲਕ ਕੌਣ ਹੈ ਜਿਸ ਗੱਡੀ ਨੇ ਸਰਦਾਰ fauja singh ਨੂੰ ਟੱਕਰ ਮਾਰੀ। ਸਰਦਾਰ fauja singh ਦਾ ਜਨਮ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਬਿਆਸ punjab ਵਿੱਚ ਹੋਇਆ ਸੀ। ਉਹ ਕੁੱਲ ਚਾਰ ਭੈਣ ਭਰਾ ਸਨ ਅਤੇ ਚੌਵਾਂ ਭੈਣਾਂ ਭਰਾਵਾਂ ਦੇ ਵਿੱਚੋਂ ਸਰਦਾਰ fauja singh ਸਭ ਤੋਂ ਛੋਟੇ ਸਨ। ਓਲੰਪਿਕ ਦੀ ਇੱਕ ਰਿਪੋਰਟ ਮੁਤਾਬਿਕ ਇਹ ਪਤਾ ਲੱਗਦਾ ਹੈ ਕਿ ਉਹਨਾਂ ਦੇ ਮਾਤਾ-ਪਿਤਾ ਨੂੰ ਹਮੇਸ਼ਾ ਹੀ ਇਹ ਲੱਗਦਾ ਸੀਗਾ ਕਿ ਸਰਦਾਰ fauja singh ਕਦੀ ਚੱਲ ਵੀ ਨਹੀਂ ਸਕਣਗੇ, ਕਿਉਂਕਿ ਬਚਪਨ ਦੇ ਵਿੱਚ ਉਹਨਾਂ ਦੀਆਂ ਲੱਤਾਂ ਅਤੇ ਉਹਨਾਂ ਦੇ ਪੈਰ ਬਹੁਤ ਕਮਜ਼ੋਰ ਸਨ, ਜਿਸ ਕਰਕੇ ਉਹਨਾਂ ਨੂੰ ਚੱਲਣ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਸੀ। ਉੱਨੀ ਸੌ ਬਾਨਵੇਂ ਦੇ ਵਿੱਚ ਜਿਸ ਵੇਲੇ ਉਹਨਾਂ ਦੀ ਵਾਈਫ ਜੀਵਾਨ ਕੌਰ ਦੀ ਡੈਥ ਹੁੰਦੀ ਹੈ ਤਾਂ ਆਪਣੀ ਵਾਈਫ ਦੀ ਡੈਥ ਤੋਂ ਬਾਅਦ ਉਹ ਆਪਣੇ ਬੇਟੇ ਕੁਲਦੀਪ ਸਿੰਘ ਦੇ ਕੋਲ ਰਹਿਣ ਵਾਸਤੇ ਲੰਡਨ ਚਲੇ ਜਾਂਦੇ ਹਨ। ਪਰ ਦੋ ਸਾਲ ਬਾਅਦ ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹਨਾਂ ਦੇ ਬੇਟੇ ਕੁਲਦੀਪ ਸਿੰਘ ਦੀ ਵੀ ਡੈਥ ਹੋ ਜਾਂਦੀ ਹੈ। ਕੁਲਦੀਪ ਸਿੰਘ ਦੀ ਡੈਥ ਤੋਂ ਬਾਅਦ ਉਹ ਇਸ ਦੁੱਖ ਤੋਂ ਉੱਭਰਨ ਵਾਸਤੇ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ। ਸਟਾਰਟਿੰਗ ਵਿੱਚ ਤਾਂ ਬਹੁਤ ਘੱਟ ਦੌੜਦੇ ਸਨ, ਪਰ ਦੋ ਹਜ਼ਾਰ ਸਨ ਦੇ ਵਿੱਚ ਉਹਨਾਂ ਪਹਿਲੀ ਵਾਰ ਮੈਰਾਥਨ ਦੌੜ ਦੇ ਵਿੱਚ ਹਿੱਸਾ ਲਿਆ। ਇਸ ਦੌੜ ਨੂੰ ਉਹਨਾਂ ਛੇ ਘੰਟੇ ਚੁਰੰਜਾ ਮਿੰਟ ਦੇ ਵਿੱਚ ਪੂਰਾ ਕੀਤਾ। ਨੱਬੇ ਪਲੱਸ ਕੈਟਾਗਰੀ ਦਾ ਇਹ ਰਿਕਾਰਡ ਉਹਨਾਂ ਨੇ ਅਠਵੰਜਾ ਮਿੰਟ ਦੇ ਨਾਲ ਤੋੜ ਦਿੱਤਾ ਸੀ। ਇਸ ਤੋਂ ਬਾਅਦ ਸਰਦਾਰ fauja singh ਨੇ ਨਿਊਯਾਰਕ, ਟੋਰਾਂਟੋ, ਮੁੰਬਈ ਵਰਗੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮੈਰਾਥਨ ਦੌੜਾਂ ਦੇ ਵਿੱਚ ਹਿੱਸਾ ਲਿਆ। ਮੈਰਾਥਨ ਦੌੜਾਂ ਦੇ ਵਿੱਚ ਹਿੱਸਾ ਲੈਣ ਦੇ ਨਾਲ ਨਾਲ ਸਰਦਾਰ fauja singh ਬਹੁਤ ਵੱਡੇ ਦਾਨੀ ਵੀ ਸਨ। ਉਹ ਚੈਰਿਟੀ ਦਾ ਵੀ ਕੰਮ ਕਰਦੇ ਸਨ, ਪੈਸਾ ਇਕੱਠਾ ਕਰਦੇ ਸਨ ਅਤੇ ਗਰੀਬ ਲੋਕਾਂ ਦੇ ਵਿੱਚ ਵੰਡਦੇ ਸਨ। ਇਸ ਦੇ ਨਾਲ ਨਾਲ ਇਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਦਾ ਵੀ ਨਾਮ ਰੋਸ਼ਨ ਕੀਤਾ। ਇਸ ਤੋਂ ਬਾਅਦ ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨਾਂ ਨੇ ਇੱਕ ਹੋਰ ਰਿਕਾਰਡ ਤੋੜ ਦਿੱਤਾ। ਉਹਨਾਂ ਨੇ ਇੱਕ ਹੋਰ ਰਿਕਾਰਡ ਆਪਣੇ ਨਾਮ ਕਰ ਲਿਆ। ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਉਹ ਪਹਿਲੇ ਇਨਸਾਨ ਬਣ ਗਏ ਜਿਨ੍ਹਾਂ ਨੇ ਸੌ ਸਾਲ ਦੀ ਉਮਰ ਦੇ ਵਿੱਚ ਮੈਰਾਥਨ ਦੌੜ ਦੇ ਵਿੱਚ ਹਿੱਸਾ ਲਿਆ ਤੇ ਉਸ ਦੌੜ ਨੂੰ ਪੂਰਾ ਕੀਤਾ। ਪਰ ਗਿਨੀਜ਼ ਵਰਲਡ ਰਿਕਾਰਡਸ ਨੇ ਇਸ ਨੂੰ ਮੰਨਿਆ ਨਹੀਂ, ਕਿਉਂਕਿ ਸਰਦਾਰ fauja singh ਆਪਣਾ ਬਰਥ ਸਰਟੀਫਿਕੇਟ ਨਹੀਂ ਪੇਸ਼ ਕਰ ਸਕੇ। ਉੱਨੀ ਸੌ ਗਿਆਰਾਂ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਤੇ ਉੱਨੀ ਸੌ ਗਿਆਰਾਂ ਦੇ ਵਿੱਚ ਬਰਥ ਸਰਟੀਫਿਕੇਟ ਦਾ ਰਜਿਸਟ੍ਰੇਸ਼ਨ ਸਿਸਟਮ ਨਹੀਂ ਸੀ। ਇਸ ਕਰਕੇ ਸਰਦਾਰ fauja singh ਦੇ ਕੋਲ ਆਪਣਾ ਬਰਥ ਸਰਟੀਫਿਕੇਟ ਨਹੀਂ ਸੀ ਤੇ ਆਪਣਾ ਬਰਥ ਸਰਟੀਫਿਕੇਟ ਪੇਸ਼ ਨਹੀਂ ਕਰ ਸਕੇ। ਇਸ ਲਈ ਗਿਨੀਜ਼ ਵਰਲਡ ਰਿਕਾਰਡ ਨੇ ਇਹਨਾਂ ਦੇ ਇਸ ਰਿਕਾਰਡ ਨੂੰ ਮਾਨਤਾ ਨਹੀਂ ਦਿੱਤੀ। ਦੋ ਹਜ਼ਾਰ ਬਾਰਾਂ ਦੀ ਲੰਡਨ ਓਲੰਪਿਕ ਦੇ ਵਿੱਚ ਸਰਦਾਰ fauja singh ਮਸ਼ਾਲ ਲੈ ਕੇ ਚੱਲਣ ਵਾਲੇ ਲੋਕਾਂ ਦੇ ਵਿੱਚ ਸ਼ਾਮਲ ਸਨ।
ਫਿਰ ਉਹਨਾਂ ਨੇ ਇੱਕ ਸੌ ਇੱਕ ਸਾਲ ਦੀ ਉਮਰ ਦੇ ਵਿੱਚ ਰਿਟਾਇਰਮੈਂਟ ਲੈ ਲਈ। ਪਰ ਰਿਟਾਇਰਮੈਂਟ ਲੈਣ ਤੋਂ ਪਹਿਲਾਂ ਇਹਨਾਂ ਨੇ ਹਾਂਗਕਾਂਗ ਦੇ ਵਿੱਚ ਦੌੜੇ ਸਨ। ਇਹ ਦੌੜ ਇਹਨਾਂ ਨੇ ਇੱਕ ਘੰਟਾ ਬੱਤੀ ਮਿੰਟ ਦੇ ਵਿੱਚ ਪੂਰੀ ਕੀਤੀ ਸੀ। ਪਰ ਹੁਣ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਸਰਦਾਰ fauja singh ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹਨ। ਜਿਵੇਂ ਕਿ ਮੈਂ ਵੀਡੀਓ ਦੀ ਸਟਾਰਟਿੰਗ ਵਿੱਚ ਕਿਹਾ ਸੀ ਕਿ ਸਰਦਾਰ fauja singh ਨੇ ਜਿਸ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ, ਉਸ ਉਮਰ ਦੇ ਵਿੱਚ ਲੋਕ ਇਹ ਸਮਝਦੇ ਹਨ ਕਿ ਸਭ ਕੁਝ ਖਤਮ ਹੋ ਗਿਆ। ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ ਤੇ ਕਈ ਰਿਕਾਰਡ ਆਪਣੇ ਨਾਮ ਕੀਤੇ। ਨਾਲ ਦੇ ਨਾਲ ਸਿੱਖ ਕੌਮ, punjab ਦਾ ਅਤੇ ਇੰਡੀਆ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ। ਤੁਸੀਂ ਸਰਦਾਰ fauja singh ਦੀ ਜ਼ਿੰਦਗੀ ਦੇ ਬਾਰੇ ਵਿੱਚ ਕੀ ਸੋਚਦੇ ਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।